ਸਾਹਿਬਜ਼ਾਦਿਆਂ ਦੇ ਬੁੱਲ ਜਿਹੜੇ ਸੀ ਉਹ ਨੀਲੇ ਹੁੰਦੇ ਜਾ ਰਹੇ ਸੀ। ਮਾਂ ਫਿਰ ਉਹਨਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਲਾ ਕੇ ਨਿੱਘ ਦੇਣ ਦਾ ਯਤਨ ਕਰਦੀ ਸੀ। ਰਾਤ ਦੇ ਵੇਲੇ ਗੰਗੂ ਜਿਹੜਾ ਉਹ ਬੇਈਮਾਨ ਹੋਇਆ। ਬੇਈਮਾਨ ਉਸ ਵੇਲੇ ਹੀ ਹੋ ਗਿਆ ਸੀ ਜਦੋਂ ਮਾਤਾ ਜੀ ਨੇ ਮੋਹਰਾਂ ਕੱਢ ਕੇ ਲక్ష్ਮੀ ਨੂੰ ਤੇ ਉਹਨੂੰ ਕੁੰਮੇ ਮਾਸ਼ਕੀ ਨੂੰ ਦਿੱਤੀਆਂ ਸੀ। ਉਦੋਂ ਹੀ ਉਹਨੇ ਕਿਹਾ, ਮਾਂ ਜੀ ਛੱਡੋ ਖਹਿੜਾ, ਚਮਕੌਰ ਕੀ ਜਾਣਾ ਆਪਾਂ ਕਰਕੇ, ਆਪਾਂ ਆਪਣੇ ਪਿੰਡ ਜਾਂਦੇ ਹਾਂ, ਜਦੋਂ ਸ਼ਾਂਤੀ ਹੋ ਜਾਏਗੀ ਚਾਰੇ ਪਾਸੇ ਆਪਾਂ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲ ਲਾਂਗੇ।
ਮਾਤਾ ਜੀ, ਇੱਥੇ ਵੀ ਤਾਂ ਸਭ ਕੁਝ ਤੁਹਾਡਾ ਹੀ ਹੈ ਨਾ, ਇਹ ਖੇਚਲ ਨਾ ਕਰੋ, ਮੈਂ ਰੋਟੀ ਬਣਾਉਂਦੀ ਹਾਂ।
ਗੁਰਬਾਣੀ ਦੇ ਅੰਦਰ ਨਾ ਕੂਕਰ ਦੇ ਕੁੱਤੇ ਦੇ ਦੋ ਰੂਪ ਬਿਆਨ ਕੀਤੇ। ਪਹਿਲਾ ਰੂਪ ਤੇ ਇਹ ਕਿਹਾ ਸਤਿਗੁਰਾਂ ਨੇ ਵੀ ਜੇ ਤੂੰ ਸਿੱਖਿਆ ਲੈਣੀ ਹੈ ਨਾ ਤੇ ਕੁੱਤੇ ਕੋਲੋਂ ਲੈ, ਜਿੰਨਾ ਵਫਾਦਾਰ ਇਹ ਹੈ ਨਾ ਇੰਨਾ ਕੋਈ ਵੀ ਨਹੀਂ ਹੈਗਾ। ਤੇ ਦੂਜਾ ਰੂਪ ਉਹਦਾ ਬਿਆਨ ਕੀਤਾ ਵੀ ਜੇ ਉਹ ਹਲਕ ਜੇ ਤੇ ਸਭ ਤੋਂ ਪਹਿਲਾਂ ਆਪਣੇ ਮਾਲਕ ਨੂੰ ਵੱਢਦਾ। ਜੋ ਕੂਕਰ ਹਲਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਾਖਾ ਭਾਖ ਸਭ ਖਾਏ। ਮਾਤਾ ਜੀ ਨੇ ਜਿਹੜਾ ਸੀ ਉਹ ਦੇਖਿਆ ਮੋਹਰਾਂ ਵਾਲੀ ਥੈਲੀ ਕਿੱਥੇ ਹੈ। ਉਹਨਾਂ ਦੇ ਮਨ ਦਾ ਤਾਂ ਖਿਆਲ ਸੀ ਚਲੋ ਮੈਂ ਗੰਗੂ ਨੂੰ ਦੇਣੀ ਆ, ਕੋਲੋਂ ਆਪਣੇ ਖਰਚ ਕਰਦਾ ਰੋਟੀ ਪਾਣੀ ਹਨਾ ਬਣਾਉਂਦਾ ਪਿਆ, ਤਾਂ ਮੈਂ ਮੋਹਰਾਂ ਦੇ ਦੇਣੀ, ਇਹਦੇ ਤੋਂ ਉਹ ਜਿਹੜਾ ਖਰਚ ਕਰ ਲੇਗਾ। ਉਹ ਤਾਂ ਪਹਿਲਾਂ ਹੀ ਚੁਰਾ ਚੁੱਕਾ ਸੀ। ਜਦੋਂ ਪੁੱਛਿਆ ਵੀ ਮੋਹਰਾਂ ਵਾਲੀ ਥੈਲੀ ਤੇ ਉਹ ਜਿੰਨਾ ਅੰਦਰ ਕੂੜ ਵਰਤੈ ਸੱਚ ਨਾ ਭਾਵੇ, ਜਿਨ੍ਹਾਂ ਦੇ ਅੰਦਰ ਝੂਠ ਹੋਵੇ ਉਹਨਾਂ ਨੂੰ ਸੱਚ ਚੰਗਾ ਹੀ ਨਹੀਂ ਲੱਗਦਾ। ਉਹ ਰੌਲਾ ਪਾਉਣ ਲੱਗ ਗਿਆ, ਨਾਲੇ ਤੁਹਾਨੂੰ ਘਰ ਲਿਆਂਦਾ, ਨਾਲੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ। ਇਹਨੇ ਕਿਹਾ ਵੀ ਨਹੀਂ ਨਹੀਂ ਸੌ ਰੁਪਈਆ ਤੇ ਥੋੜਾ, ਇੰਨਾ ਵੱਡਾ ਕੰਮ ਕੀਤਾ। ਕਹਿੰਦੇ ਸੌ ਨਾ ਹੋਰ ਦੇਤਾ, ਦੋ ਸੌ ਰੁਪਏ ਦੇ ਜਿਹੜਾ ਸੀ ਲਾਲਚ ਦੇ ਵਿੱਚ ਆਣ ਕੇ ਇਹਨੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ। ਇਤਿਹਾਸ ਤੇ ਇੱਥੋਂ ਤੱਕ ਵੀ ਕਹਿੰਦਾ ਵੀ ਤੋੜਿਆਂ 'ਚ ਪਾ ਕੇ ਉੱਤੋਂ ਬੰਨ੍ਹ ਛੱਡਿਆ ਵੀ ਤਸ਼ੱਦਦ ਹੋਏਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ Rozana Dastak ਦੇ ਨਾਲ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਜਿਵੇਂ ਅਸੀਂ ਤੁਹਾਡੇ ਨਾਲ ਸਾਂਝ ਪਾਈ ਸੀ ਚਮਕੌਰ ਸਾਹਿਬ ਦੀ ਜੰਗ ਬਾਰੇ, ਉਸੇ ਹੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਸਾਕਾ ਸਰਹੰਦ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜ਼ਰ ਕੌਰ ਜੀ ਨਾਲ ਕੀ ਕੀ ਵਾਪਰਿਆ। ਉਸ ਸੰਬੰਧੀ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਸਿੱਖ ਪ੍ਰਚਾਰਕ ਭਾਈ ਬਲਕਾਰ ਸਿੰਘ ਅਜਨਾਲਾ ਮੌਜੂਦ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬੇਨਤੀ ਹੈ ਸਾਡੀ ਕਿ ਜਿਵੇਂ ਪਹਿਲਾਂ ਵੀ ਤੁਸੀਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਹ ਅਨੰਦਪੁਰ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਵਾਇਆ, ਔਰ ਅੱਜ ਸਾਕਾ ਸਰਹੰਦ ਬਾਰੇ ਵਿਚਾਰ ਸਾਂਝੇ ਕਰੋ।
ਬਿਲਕੁਲ ਜੀ, ਪਹਿਲਾਂ ਵੀ ਆਪਾਂ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣ ਤੋਂ ਉਪਰੰਤ ਸਰਸਾ ਦੇ ਕੰਢੇ ਦੇ ਉੱਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਔਰ ਉਸ ਤੋਂ ਬਾਅਦ ਜਿਹੜਾ ਇਹ ਦੁਨੀਆ ਦੀ ਇੱਕ ਅਦੁੱਤੀ ਜੰਗ ਜਿਹੜੀ ਆ ਉਹ ਚਮਕੌਰ ਦੀ ਧਰਤੀ ਤੇ ਲੜੀ ਗਈ। ਤਾਂ ਇਸੇ ਤਰ੍ਹਾਂ ਦੇ ਨਾਲ ਹੀ ਇੱਕ ਬਹੁਤ ਹੀ ਜਿਹੜਾ ਦਿਲ ਨੂੰ ਟੁੰਬਣ ਵਾਲਾ ਸਾਕਾ ਹੈ ਉਹ ਹੈ ਸਾਕਾ ਸਰਹੰਦ ਦਾ। ਜਿਸ ਵੇਲੇ ਦੇ ਨਾਲ ਸਰਸਾ ਦੇ ਕੰਢੇ ਦੇ ਉੱਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਦੋ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰੇ ਸਾਹਿਬਾਨ ਤੇ ਕੁਝ ਸਿੱਖ ਜਿਹੜੇ ਆ ਉਹ ਸਰਸਾ ਪਾਰ ਕਰਕੇ ਚਮਕੌਰ ਦੀ ਧਰਤੀ ਤੇ ਚਲੇ ਜਾਂਦੇ ਆ। ਤਾਂ ਦੂਸਰੇ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਕਾਰਯੋਗ ਬਜ਼ੁਰਗ ਮਾਤਾ, ਜਿਨ੍ਹਾਂ ਦੀ ਉਮਰ ਚੁਰਾਸੀ ਸਾਲ ਦੇ ਕਰੀਬ ਸੀ, ਮਾਤਾ ਗੁਜ਼ਰ ਕੌਰ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਦੋ ਫਰਜ਼ੰਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਜਿਹੜੇ ਆ ਸਰਸਾ ਦੇ ਕੰਢੇ ਦੇ ਉੱਪਰ ਵਿਛੜਨ ਤੋਂ ਬਾਅਦ ਇੱਕ ਵੱਖਰੇ ਪਾਸੇ ਨੂੰ ਚਲੇ ਜਾਂਦੇ ਆ। ਤਾਂ ਚੱਲਦੇ ਜਾਂਦੇ ਆ ਮਾਤਾ ਗੁਜ਼ਰ ਕੌਰ ਤੇ ਨਾਲ ਉਹਨਾਂ ਦੇ ਦੋਨੋਂ ਛੋਟੇ ਜਿਹੜੇ ਸਾਹਿਬਜ਼ਾਦੇ ਹੈ। ਮਾਤਾ ਜੀ ਦੇ ਕੋਲ ਇੱਕ ਖੱਚਰ ਹੈ ਤੇ ਖੱਚਰ ਦੇ ਉੱਪਰ ਇੱਕ ਉਹਨਾਂ ਦੇ ਕੋਲ ਮੋਹਰਾਂ ਦੀ ਥੈਲੀ ਵੀ ਹੈ। ਕਦੇ ਮਾਤਾ ਗੁਜ਼ਰ ਕੌਰ ਬਾਬਾ ਜੋਰਾਵਰ ਸਿੰਘ ਨੂੰ ਖੱਚਰ ਦੇ ਉੱਪਰ ਬਿਠਾ ਦਿੰਦੇ ਆ, ਫਤਿਹ ਸਿੰਘ ਤੁਰਦਾ ਹੈ। ਕਦੇ ਫਤਿਹ ਸਿੰਘ ਜਿਹੜਾ ਹੈ ਉਹ ਖੱਚਰ ਦੇ ਉੱਪਰ ਬੈਠ ਜਾਂਦੇ ਆ, ਜੋਰਾਵਰ ਸਿੰਘ ਤੁਰਦਾ ਹੈ। ਕਦੇ ਦੋਵੇਂ ਸਹਿਜੇ ਸਹਿਜੇ ਤੁਰਦੇ ਆ, ਕਦੇ ਵੇਖਦੇ ਆ ਵੀ ਝਾੜੀਆਂ ਦੇ ਵਿੱਚ ਅੱਗੋਂ ਕੋਈ ਸਿਪਾਹੀ ਤਾਂ ਨਹੀਂ ਆਉਂਦਾ, ਕੋਈ ਹੋਰ ਜਿਹੜਾ ਗੁਰੂ ਘਰ ਦਾ ਦੋਖੀ ਹੈ, ਜਿਹੜਾ ਵਿਰੋਧੀ ਹੈ, ਸਰਕਾਰ ਨਾਲ ਸੰਬੰਧ ਰੱਖਣ ਵਾਲਾ, ਉਹ ਤਾਂ ਨਹੀਂ ਆਉਂਦਾ। ਜੇ ਕੋਈ ਅੱਗੋਂ ਆਉਂਦਾ ਵੀ ਹੈ ਤਾਂ ਫਿਰ ਥੋੜ੍ਹਾ ਜਿਹਾ ਝਾੜੀਆਂ ਦੇ ਓਹਲੇ ਹੋ ਕੇ ਜਿਹੜਾ ਉਹ ਸਾਈਡ ਤੇ ਹੋ ਕੇ ਜਿਹੜਾ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਬਚਾਉਣ ਦਾ ਯਤਨ ਕਰਦੇ ਆ। ਇੱਕ ਗੱਲ ਪੱਕੀ ਹੈ ਕਿ ਮਨੁੱਖ ਜਿਹੜਾ ਹੈ ਜੇ ਸੁੱਖ ਵਿੱਚ ਹੋਵੇ ਤੇ ਫਿਰ ਸਾਰੇ ਕੋਲ ਆਣ ਕੇ ਬੈਠਦੇ ਆ, ਬਿਪਤਾ ਦੇ ਵਿੱਚ ਕੋਈ ਵੀ ਨੇੜੇ ਨਹੀਂ ਆਉਂਦਾ। ਭਾਵੇਂ ਕਿ ਗੁਰਬਾਣੀ ਦਾ ਆਪਾਂ ਬਚਨ ਵੀ ਪੜ੍ਹਦੇ ਹਾਂ, ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇੜੇ।
ਨੇੜੇ।
ਇਸੇ ਤਰ੍ਹਾਂ ਦੇ ਨਾਲ ਹੀ ਮਿਰਜ਼ਾ ਅੱਲਾ ਜ਼ਾਰ ਖਾਨ ਜੋਗੀ ਨੇ ਵੀ ਇੱਕ ਗੱਲ ਲਿਖੀ ਹੈ, ਕਹਿੰਦਾ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਤਿਕਾਰਯੋਗ ਮਾਤਾ ਮਾਤਾ ਗੁਜ਼ਰ ਕੌਰ ਜੀ ਹੁੰਦੇ ਸੀ ਤਾਂ ਉਸ ਵੇਲੇ ਦੇ ਨਾਲ ਮੰਨ ਲਓ ਸ਼ੇਰ ਵੀ ਉਹਨਾਂ ਦੇ ਅੱਗੇ ਧੌਣ ਝੁਕਾ ਕੇ ਆਉਂਦਾ ਸੀ, ਤੇ ਅੱਜ ਸਮਾਂ ਬਦਲ ਗਿਆ, ਇਕੱਲੇ ਤੁਰੇ ਜਾਂਦੇ ਆ ਤੇ ਇਦਾਂ ਲੱਗਦਾ ਵੀ ਜਿਵੇਂ ਗਿੱਦੜ ਵੀ ਅੱਜ ਅੱਖਾਂ ਕੱਢ ਕੱਢ ਕੇ ਵੇਖਦੇ ਹੋਣ। ਜੋਗੀ ਜੀ ਨੇ ਉੱਥੇ ਬੜਾ ਪਿਆਰਾ ਇੱਕ ਸ਼ੇਰ ਲਿਖਿਆ, ਆਤੇ ਥੇ ਸ਼ੇਰ ਵੀ ਸਾਹਮਣੇ ਗਰਦਨ ਕੋ ਡਾਲ ਕੇ, ਤੱਕਤੇ ਹੈਂ ਹਿਰਨ ਵੀ ਅੱਜ ਆਂਖੇ ਨਿਕਾਲ ਕੇ, ਬਾਨਵੇਂ ਬਦਲੇ ਹੁਏ ਤੇਵਰ ਹਰ ਸਿੰਗਾਲ ਕੇ। ਕਹਿੰਦੇ ਮੰਨ ਲਓ ਉਹਨਾਂ ਦੇ ਤੇਵਰ ਹੀ ਬਦਲ ਗਏ, ਜੰਗਲ ਵੀ ਅੱਜ ਓਪਰਾ ਓਪਰਾ ਲੱਗਦਾ ਪਿਆ ਹੈ। ਤਾਂ ਪਰਿਵਾਰ ਵਿਛੋੜੇ ਤੋਂ ਲੈ ਕੇ ਮਾਤਾ ਜੀ ਤੇ ਸਾਹਿਬਜ਼ਾਦੇ ਤੁਰੇ ਜਾਂਦੇ ਆ ਤੇ ਲਗਭਗ ਉਹਨਾਂ ਨੇ ਇਹ ਸੱਤ ਪੋਹ ਦਾ ਸਫ਼ਰ ਜਿਹੜਾ ਤੈਅ ਕੀਤਾ ਹੈ, ਇਹ ਉਸ ਵੇਲੇ ਜੰਗਲੀ ਰਾਹ ਜਿਹੜਾ ਹੈ ਉਹ ਬਾਰਾਂ ਕੁ ਕਿਲੋਮੀਟਰ ਬਣਦਾ ਹੈ।
ਜੀ।
ਅੱਜ ਕੱਲ੍ਹ ਜਿਹੜਾ ਉਹ ਰਸਤਾ ਸਾਫ਼ ਬਣ ਗਿਆ, ਸੜਕਾਂ ਬਣ ਗਈਆਂ, ਅੱਠ ਕਿਲੋਮੀਟਰ ਦਾ ਪੰਧ ਬਣਦਾ ਹੈ। ਇਹ ਪਹੁੰਚ ਜਾਂਦੇ ਆ ਪਿੰਡ ਚੱਕ ਢੇਰਾਂ ਪੱਤਨ ਦੇ ਉੱਪਰ।
ਠੀਕ ਹੈ ਜੀ।
ਇੱਥੇ ਜਾਂਦਿਆਂ ਸ਼ਾਮ ਪੈ ਚੁੱਕੀ ਸੀ ਤਾਂ ਮਾਤਾ ਜੀ ਨੇ ਦੇਖਿਆ ਵੀ ਹੁਣ ਸਾਹਮਣੇ ਕੋਈ ਆਸਰਾ ਵੀ ਨਹੀਂ ਹੈ। ਉਹਨਾਂ ਨੇ ਉਸ ਵੇਲੇ ਦੇ ਨਾਲ ਕੀ ਤੱਕਿਆ ਵੀ ਇੱਕ ਝੁੱਗੀ ਉਹਨਾਂ ਨੂੰ ਜਿਹੜੀ ਉਹ ਨਜ਼ਰ ਆਉਂਦੀ ਹੈ।
ਮਾਤਾ ਜੀ ਨੇ ਜਾ ਕੇ ਝੁੱਗੀ ਦਾ ਦਰਵਾਜ਼ਾ ਖੜਕਾਇਆ। ਤਾਂ ਮਾਤਾ ਜੀ ਨੇ ਜਦੋਂ ਦਰਵਾਜ਼ਾ ਖੜਕਾਇਆ ਤੇ ਅੱਗੋਂ ਝੁੱਗੀ ਦਾ ਮਾਲਕ ਬੋਲਦਾ, ਉਹ ਕਹਿੰਦਾ ਤੁਸੀਂ ਕੌਣ ਹੋ? ਤੇ ਮਾਤਾ ਗੁਜ਼ਰ ਕੌਰ ਜੀ ਕਹਿਣ ਲੱਗੇ, ਕਹਿੰਦੇ ਅਸੀਂ ਰਾਹਗੀਰ ਹਾਂ। ਉਹ ਕਹਿੰਦਾ ਵੀ ਦੱਸੋ। ਮਾਤਾ ਜੀ ਨੇ ਕਿਹਾ ਵੀ ਅਸੀਂ ਸਵੇਰ ਦੇ ਚੱਲੇ ਥੱਕ ਗਏ, ਅਸੀਂ ਥੋੜ੍ਹਾ ਸਮਾਂ ਨਾ ਵਿਸ਼ਰਾਮ ਕਰਨਾ ਚਾਹੁੰਦੇ ਹਾਂ। ਤੇ ਉਹ ਝੁੱਗੀ ਦਾ ਮਾਲਕ ਕਹਿਣ ਲੱਗੇ, ਕਹਿੰਦਾ ਮੇਰੇ ਕੋਲ ਤਾਂ ਥਾਂ ਹੀ ਨਹੀਂ ਹੈਗੀ, ਮੈਂ ਤੁਹਾਨੂੰ ਕਿੱਥੇ ਰੱਖ ਸਕਦਾ। ਫਿਰ ਜਦੋਂ ਸਾਹਿਬਜ਼ਾਦੇ ਬੋਲੇ ਤੋਤਲੀ ਜਿਹੀ ਜ਼ਬਾਨ ਦੇ ਨਾਲ, ਤੇ ਉਹਨੇ ਵੇਖਿਆ ਵੀ ਬੱਚੇ ਵੀ ਹੈ, ਉਹਨੇ ਛੇਤੀ ਦੇ ਨਾਲ ਜਿਹੜਾ ਉਹ ਝੁੱਗੀ ਦਾ ਦਰਵਾਜ਼ਾ ਖੋਲ੍ਹ ਦਿੱਤਾ। ਹੁਣ ਇਹ ਝੁੱਗੀ ਦਾ ਮਾਲਕ ਕੌਣ ਹੈ? ਇਹਦਾ ਨਾਂ ਸੀ ਕੁੰਮਾ ਮਾਸ਼ਕੀ। ਪਹਿਲਾਂ ਇਹ ਸਨਾਤਨੀ ਹਿੰਦੂ ਵੀਰ ਸੀ, ਬਾਅਦ ਵਿੱਚ ਜਿਵੇਂ ਇੱਕ ਲਹਿਰ ਚੱਲੀ ਇਸਲਾਮ ਦੇ ਵੱਲੋਂ, ਔਰੰਗਜ਼ੇਬ ਦੇ ਵੱਲੋਂ, ਵੀ ਧੱਕੇ ਦੇ ਨਾਲ ਇਸਲਾਮ 'ਚ ਲੋਕਾਂ ਨੂੰ ਲਿਆਂਦਾ ਗਿਆ, ਇਹਨੂੰ ਵੀ ਜਿਹੜਾ ਸੀ ਕੋਤਵਾਲੀ ਦੇ ਵਿੱਚ ਲਿਜਾ ਕੇ ਧੱਕੇ ਦੇ ਨਾਲ ਜਿਹੜਾ ਸੀ ਹਿੰਦੂ ਤੋਂ ਮੁਸਲਮਾਨ ਬਣਾਇਆ ਗਿਆ। ਇਹਦਾ ਨਾਂ ਰੱਖਿਆ ਗਿਆ ਕਰੀਮ ਬਖਸ਼। ਪਰ ਸੱਚ ਇਹ ਸੀ, ਹੈ ਤੇ ਗਰੀਬ ਦਾ ਗਰੀਬ ਹੀ। ਪਹਿਲਾਂ ਵੀ ਜਿਹੜਾ ਸੀ ਉਹ ਜਿਵੇਂ ਪਹਿਲਾਂ ਪੱਤਨ ਤੋਂ ਲੋਕਾਂ ਨੂੰ ਪਾਰ ਕਰਵਾ ਕੇ ਤੇ ਆਪਣਾ ਗੁਜ਼ਾਰਾ ਕਰਦਾ ਸੀ, ਹੁਣ ਵੀ ਗੁਜ਼ਾਰਾ ਉਦਾਂ ਹੀ ਕਰਦਾ ਸੀ। ਤਾਂ ਇਹ ਕੁੰਮਾ ਮਾਸ਼ਕੀ ਹੈ। ਉਸ ਵੇਲੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਆਪਣੀ ਝੁੱਗੀ ਦੇ ਵਿੱਚ ਬਿਠਾਇਆ ਤੇ ਆਪ ਨੇੜੇ ਇੱਕ ਪਿੰਡ ਦੇ ਵਿੱਚੋਂ ਲక్ష్ਮੀ ਨਾਮ ਦੀ ਔਰਤ ਦੇ ਕੋਲੋਂ ਭੋਜਨ ਲੈ ਕੇ ਆਉਂਦਾ ਹੈ। ਇਹਨੇ ਲਿਆ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਦੇਖੋ, ਜਿਹੜੇ ਕਦੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਮਹਿਲਾਂ ਦੇ ਵਿੱਚ ਰਹਿਣ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਤੇ ਮਾਤਾ ਜੀ ਸੀ, ਅੱਜ ਜਿਹੜਾ ਸੀ ਉਹ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਜ਼ਮੀਨ ਦੇ ਉੱਪਰ ਬੈਠੇ ਹੋਏ ਸੀ। ਅੱਤ ਦੀ ਬਾਹਰ ਠੰਡ ਹੈ, ਸਿਆਲੀ ਦਿਨ ਹੈ। ਤਾਂ ਉਸ ਵੇਲੇ ਦੇ ਨਾਲ ਫਿਰ ਜਿਹੜਾ ਸੀ ਜਾਗੋ ਮਿੱਟੀ ਜਿਹਦੇ ਵਿੱਚ ਮਾਤਾ ਜੀ ਨੇ ਰਾਤ ਬਤੀਤ ਕੀਤੀ। ਕੁੰਮਾ ਤੇ ਬਾਹਰ ਟਹਿਲਦਾ ਟੂਲਦਾ ਰਿਹਾ, ਵੇਖਦਾ ਰਿਹਾ, ਬਿੜਕ ਰੱਖਦਾ ਰਿਹਾ ਵੀ ਕੋਈ ਆਉਂਦਾ ਤੇ ਨਹੀਂ ਹੈ।
ਜੀ।
ਨਾਲੇ ਉਹਨੇ ਖੱਚਰ ਦੇ ਵਾਸਤੇ ਥੋੜ੍ਹਾ ਖਾਣ ਦਾ ਜਿਹੜਾ ਸੀ ਉਹ ਪ੍ਰਬੰਧ ਕਰਕੇ ਦਿੱਤਾ। ਤਾਂ ਫਿਰ ਅਗਲੇ ਦਿਨ ਕੀ ਹੋਇਆ ਕਿ ਉਸ ਵੇਲੇ ਦੇ ਨਾਲ ਜਿਹੜਾ ਸੀ ਉਹ ਲక్ష్ਮੀ ਨਾਮ ਦੀ ਔਰਤ ਜਿਹਦੇ ਕੋਲੋਂ ਰਾਤੀ ਭੋਜਨ ਲਿਆਂਦਾ ਸੀ, ਉਹ ਆਪ ਵੀ ਆਈ, ਉਹਨੇ ਥੋੜ੍ਹੇ ਗਰਮ ਬਸਤਰ ਵੀ ਲਿਆ ਕੇ ਜਿਹੜੇ ਦੇਣ ਦਾ ਯਤਨ ਕੀਤਾ ਤੇ ਨਾਲੇ ਜਿਹੜਾ ਸੀ ਉਹ ਆਣ ਕੇ ਮਾਤਾ ਜੀ ਦੀ ਮੁੱਠੀ ਚਾਪੀ ਵੀ ਕੀਤੀ। ਇੰਨਾ ਚਿਰ ਨੂੰ ਇੱਥੇ ਗੰਗੂ ਆਉਂਦਾ ਹੈ।
ਅੱਛਾ ਜੀ।
ਕੁਝ ਇਤਿਹਾਸਕਾਰ ਕਹਿੰਦੇ ਉਹ ਪਿੰਡ ਤੋਂ ਆਇਆ, ਕੁਝ ਕਹਿੰਦੇ ਉਹ ਨਾਲ ਹੀ ਆ ਰਿਹਾ ਸੀ। ਤੇ ਅਸਲ 'ਚ ਤੇ ਇਹੀ ਗੱਲ ਬਣਦੀ ਹੈ ਕਿ ਅੱਗੋਂ ਉਹਨੇ ਕਿੱਥੋਂ ਆਉਣਾ ਸੀ, ਉਹ ਲੱਗਦਾ ਕਿ ਵਿਛੜਿਆ ਹੋਇਆ ਨਾਲ ਹੀ ਆ ਰਿਹਾ ਸੀ ਮਗਰੋਂ। ਉਹਨੇ ਆਣ ਕੇ ਜਦੋਂ ਜਿਹੜਾ ਪੁੱਛਿਆ ਕੁੰਮੇ ਨੂੰ ਵੀ ਇੱਥੇ ਤੂੰ ਇੱਦਾਂ ਕੋਈ ਸਿੱਖਾਂ 'ਚੋਂ ਦੇਖਿਆ ਹੋਵੇ, ਕੋਈ ਗੁਰੂ ਪਰਿਵਾਰ 'ਚੋਂ ਵੇਖਿਆ ਹੋਵੇ, ਤੇ ਕੁੰਮੇ ਨੇ ਸੋਚਿਆ ਵੀ ਇਹਨੇ ਵੀ ਉੱਦਾਂ ਦੀ ਗੱਲ ਹੀ ਦੱਸੀ ਹੈ ਜਿੱਦਾਂ ਦੀ ਗੱਲ ਰਾਤ ਮਾਤਾ ਜੀ ਨੇ ਦੱਸੀ ਸੀ। ਉਹਨੇ ਮਾਤਾ ਜੀ ਦੇ ਨਾਲ ਮਿਲਾ ਦਿੱਤਾ।
ਜੀ।
ਸੁਭਾਵਿਕ ਹੈ ਕਿ ਜਦੋਂ ਬਿਖੜੇ ਪੈਂਡਿਆਂ ਤੇ ਤੁਰਿਆ ਕੋਈ ਬੰਦਾ, ਉੱਥੇ ਆਪਣਾ ਕੋਈ ਮਿਲ ਪਏ ਤੇ ਇੱਕ ਥੋੜ੍ਹੀ ਖੁਸ਼ੀ ਤੇ ਜਿਹੜੀ ਹੁੰਦੀ ਹੈ। ਮਾਤਾ ਜੀ ਨੇ ਕਿਹਾ ਚੱਲ ਗੰਗਿਆ ਆਪਾਂ ਚੱਲੀਏ। ਤੇ ਗੰਗਾ ਕਹਿਣ ਲੱਗਿਆ ਵੀ ਕਿੱਧਰ ਨੂੰ ਤੁਰਨਾ ਹੈ? ਮਾਤਾ ਜੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਵੀ ਚਮਕੌਰ ਜਾਣਾ ਹੈ, ਆਪਾਂ ਚਮਕੌਰ ਵਾਲੇ ਪਾਸੇ ਨੂੰ ਜਾਂਦੇ।
ਹੁਣ ਇਸ ਕੁੰਮੇ ਮਾਸ਼ਕੀ ਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਤੇ ਗੰਗੂ ਨੂੰ ਜਿਹੜਾ ਸੀ ਉਹ ਪੱਤਨ ਜਿਹੜਾ ਸੀ ਉਹ ਪਾਰ ਕਰਵਾਤਾ।
ਮਤਲਬ ਕਿ ਬੇੜੀ ਰਾਹੀਂ, ਬੇੜੀ ਦਾ ਕੰਮ ਕਰਦਾ ਸੀ।
ਬੇੜੀ ਰਾਹੀਂ ਪੱਤਨ ਪਾਰ ਜਿਹੜਾ ਉਹ ਕਰਵਾਤਾ। ਤੇ ਮਾਤਾ ਜੀ ਨੇ ਖੁਸ਼ ਹੋ ਕੇ ਨਾ ਇਹਨੂੰ ਤੁਰਨ ਲੱਗਿਆਂ ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ
ਕੁੰਮੇ ਮਾਸ਼ਕੀ ਨੂੰ।
ਕੁੰਮੇ ਮਾਸ਼ਕੀ ਨੂੰ। ਉਹ ਜਿਹੜੀ ਲక్ష్ਮੀ ਨਾਮ ਦੀ ਔਰਤ ਸੀ ਉਹਨੂੰ ਵੀ ਪੰਜ ਮੋਹਰਾਂ ਦਿੱਤੀਆਂ। ਤਾਂ ਉਸ ਵੇਲੇ ਦੇ ਨਾਲ ਫਿਰ ਭਾਵੇਂ ਕਿ ਇਹਨਾਂ ਦੋਵਾਂ ਨੇ ਕਿਹਾ ਵੀ ਨਾ ਨਾ ਮਾਤਾ ਜੀ, ਅਸੀਂ ਮੋਹਰਾਂ ਥੋੜ੍ਹੀ ਲੈਣੀ ਹੈ, ਇਸ ਕਰਕੇ ਸੇਵਾ ਥੋੜ੍ਹੀ ਕੀਤੀ, ਤੁਸੀਂ ਪੈਸੇ ਦਿਓ।
ਜੀ।
ਤੇ ਮਾਂ ਨੇ ਵੀ ਕਿਹਾ ਵੀ ਨਹੀਂ, ਮੈਂ ਇਸ ਕਰਕੇ ਨਹੀਂ ਦੇ ਰਹੀ ਵੀ ਤੁਸੀਂ ਸਾਡੀ ਸੇਵਾ ਕੀਤੀ, ਇਸ ਕਰਕੇ ਦੇ ਰਹੀ ਵੀ ਤੁਸੀਂ ਮੇਰਾ ਪਿਆਰ ਜਾਣ ਕੇ ਰੱਖ ਲਓ। ਹਾਲਾਂਕਿ ਬਾਅਦ ਵਿੱਚ ਕੁੰਮੇ ਦੇ ਮਨ ਵਿੱਚ ਸਦਾ ਹੀ ਇਸ ਗੱਲ ਦਾ ਦੁੱਖ ਰਿਹਾ ਵੀ ਜੇ ਮੈਂ ਸ਼ਾਇਦ ਉਸ ਦਿਨ ਗੰਗੂ ਦੇ ਨਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾ ਭੇਜਦਾ ਤੇ ਸ਼ਾਇਦ ਇਹ ਸਾਕਾ ਨਾ ਵਾਪਰਦਾ। ਫਿਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ ਤੇ ਉਦੋਂ ਇਹ ਜਿਹੜਾ ਕੁੰਮਾ ਮਾਸ਼ਕੀ ਸੀ ਫਿਰ ਅੰਮ੍ਰਿਤ ਛਕ ਕੇ ਕਰਮ ਸਿੰਘ ਬਣ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨੂੰ ਦਰਬਾਰ ਦੇ ਵਿੱਚ ਸੱਦ ਕੇ ਸਨਮਾਨਿਤ ਵੀ ਕੀਤਾ ਸੀ ਔਰ ਉਸ ਤੋਂ ਬਾਅਦ ਜਿਹੜਾ ਸੀ ਇਹ ਜੰਗ ਦੇ ਮੈਦਾਨ ਵਿੱਚ ਲੜਦਾ ਹੋਇਆ ਹੀ ਸ਼ਹੀਦ ਵੀ ਹੋਇਆ ਸੀ। ਮਾਤਾ ਜੀ ਤੇ ਸਾਹਿਬਜ਼ਾਦੇ ਤੇ ਗੰਗੂ ਜਿਹੜਾ ਉਹ ਤੁਰ ਪੈਂਦੇ ਹੈ। ਕਈ ਥਾਵਾਂ ਦੇ ਉੱਪਰ ਅੱਜ ਦੇ ਸਮੇਂ ਵਿੱਚ ਜਿਹੜੇ ਗੁਰਦੁਆਰੇ ਸਾਹਿਬਾਨ ਸੁਸ਼ੋਭਿਤ ਹੈ, ਜਿਹੜੇ ਸਾਹਿਬਜ਼ਾਦਿਆਂ ਦੇ ਉਹ ਸਫ਼ਰ ਦੇ ਨਾਲ ਸੰਬੰਧ ਰੱਖਦੇ ਦੱਸੇ ਜਾਂਦੇ ਹੈ ਵੀ ਇੱਥੇ ਰੁਕੇ ਸੀ, ਇੱਥੇ ਰੁਕੇ, ਜਿੱਥੇ ਬੈਠੇ ਸੀ ਉੱਥੇ ਕੰਘਾ ਸਾਹਿਬ ਬਣਾਤਾ, ਜਿੱਥੇ ਇੱਕ ਹੋਰ ਪਿੰਡ ਦੇ ਵਿੱਚ ਜਿਹੜਾ ਸੀ ਉੱਥੇ ਤੇ ਰਾਤ ਠਹਿਰਨ ਦਾ ਵੀ ਜ਼ਿਕਰ ਤੱਕ ਇਤਿਹਾਸਕਾਰਾਂ ਨੇ ਕਰਤਾ, ਪਰ ਚਲੋ ਜੋ ਰਵਾਇਤ ਹੈ ਆਪਾਂ ਉਹਦੇ ਮੁਤਾਬਕ ਚੱਲੀਏ ਤਾਂ ਉਹ ਸਹੇੜੀ ਪਿੰਡ ਦੇ ਵਿੱਚ ਪੁੱਜ ਜਾਂਦੇ ਆ।
ਜੀ।
ਸਹੇੜੀ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਜਿਹੜਾ ਸੀ ਗੰਗੂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾ ਇੱਕ ਛੰਨ 'ਚ ਬਿਠਾ ਦਿੱਤਾ ਵੀ ਮੈਂ ਵੇਖ ਕੇ ਆਵਾਂ ਸਾਹਮਣੇ ਕੋਈ ਸਿਪਾਹੀ ਨਾ ਹੋਵੇ ਪਿੰਡ ਦੇ ਬਾਹਰ-ਬਾਹਰ।
ਜੀ।
ਤਾਂ ਉੱਥੇ ਉਹ ਜਿਹੜਾ ਝੁੱਗੀ ਦਾ ਮਾਲਕ ਸੀ, ਛੰਨ ਦਾ ਮਾਲਕ ਸੀ, ਉਹ ਇੱਕ ਸਾਧੂ ਪੁਰਸ਼ ਸੀ। ਉਹਨੇ ਆਣ ਕੇ ਦੇਖਿਆ ਵੀ ਇਹ ਦੋ ਨਿੱਕੇ ਨਿੱਕੇ ਬਾਲਕ ਬਜ਼ੁਰਗ ਮਾਤਾ ਜੀ ਬੈਠੇ, ਇਹ ਕੌਣ ਹੈ? ਉਹਨੇ ਆਣ ਕੇ ਪੁੱਛਿਆ ਵੀ ਤੁਸੀਂ ਕਿਵੇਂ ਬੈਠੇ ਵੀ? ਤੇ ਮਾਤਾ ਜੀ ਨੇ ਸੁਭਾਵਿਕ ਜਿਹਾ ਜਿੱਦਾਂ ਕਿਹਾ ਵੀ ਐਵੇਂ ਬੈਠੇ ਆ। ਅੱਜ ਕੱਲ੍ਹ ਉੱਥੇ ਗੁਰਦੁਆਰਾ ਐਮਾ ਸਾਹਿਬ ਸੁਸ਼ੋਭਿਤ ਹੈ। ਫਿਰ ਜਦੋਂ ਰਾਤ ਜੀ ਪੈ ਗਈ ਤੇ ਗੰਗੂ ਜਿਹੜਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਗਿਆ।
ਘਰ ਲੈ ਗਿਆ।
ਇਤਿਹਾਸ ਕਹਿੰਦਾ ਵੀ ਉਹਨੇ ਖਾਣ ਵਾਸਤੇ ਭੋਜਨ ਲਿਆਂਦਾ। ਇਤਿਹਾਸ ਕਹਿੰਦਾ ਕਿ ਉਹਨੇ ਖਾਣ ਵਾਸਤੇ ਭੋਜਨ ਲੈ ਕੇ ਆਂਦਾ ਤੇ ਸਾਹਿਬਜ਼ਾਦਿਆਂ ਨੇ ਕਿਹਾ ਵੀ ਮਾਤਾ ਜੀ, ਇੱਦਾਂ ਦਾ ਭੋਜਨ ਤੇ ਸਾਡੇ ਘਰ ਦੇ ਵਿੱਚ ਕਦੇ ਕਿਸੇ ਕਾਵਾਂ ਤੇ ਕੂਕਰਾਂ ਨੇ ਵੀ ਨਹੀਂ ਖਾਧਾ।
ਅੱਛਾ ਜੀ।
ਯਾਨੀ ਕਿ ਉਹ ਬਹੁਤ ਸੜਿਆ ਜਿਹੜਾ ਸੀ ਉਹ ਭੋਜਨ ਸੀ। ਉਹ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ, ਸਾਡੇ ਇਤਿਹਾਸ ਦੇ ਬੋਲ ਹੈ। ਫਿਰ ਮਾਤਾ ਜੀ ਨੇ ਇੱਕ ਮੋਹਰ ਕੱਢ ਕੇ ਦਿੱਤੀ ਤੇ ਕਿਹਾ ਵੀ ਲੈ ਗੰਗਿਆ, ਮੇਰੇ ਬੱਚਿਆਂ ਨੂੰ ਖਾਣ ਵਾਸਤੇ ਕੁਝ ਲਿਆ ਦੇ। ਤਾਂ ਉਸ ਵੇਲੇ ਦੇ ਨਾਲ ਜਿਹੜਾ ਸੀ ਉਹਨੇ ਫਿਰ ਪਤਾਸੇ ਜਿਹੜੇ ਆ ਉਹ ਲਿਆ ਕੇ ਦਿੱਤੇ।
ਸਾਹਿਬਜ਼ਾਦਿਆਂ ਨੇ ਪਤਾਸੇ ਖਾਧੇ ਤੇ ਰਾਤ ਜਿਹੜੀ ਹੈ ਉਹ ਜਦੋਂ ਪੈਂਦੀ ਹੈ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਜਾਗੋ ਮੇਟੀ ਜੀ ਦੇ ਵਿੱਚ ਮਾਤਾ ਜੀ ਸੋਚਦੇ ਹਨ, ਚਲੋ ਮੈਂ ਤੇ ਇੱਕ ਛੱਤ ਦੇ ਥੱਲੇ ਪਈ ਹਾਂ, ਬਾਕੀ ਪਰਿਵਾਰ ਦਾ ਕੀ ਪਤਾ ਕਿੱਥੇ ਹੈ, ਮੇਰਾ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਹੈ, ਨੂੰਹਾਂ ਕਿੱਥੇ ਹੈ, ਵੱਡੇ ਸਾਹਿਬਜ਼ਾਦੇ ਕਿੱਥੇ ਹੈ, ਸਿੱਖ ਕਿੱਥੇ ਹੈ। ਤਾਂ ਨੀਂਦ ਤਾਂ ਉਸ ਮਾਂ ਨੂੰ ਕੀ ਆਉਣੀ ਸੀ। ਰਾਤ ਦੇ ਵੇਲੇ ਗੰਗੂ ਜਿਹੜਾ ਉਹ ਬੇਈਮਾਨ ਹੋਇਆ। ਬੇਈਮਾਨ ਉਸ ਵੇਲੇ ਹੀ ਹੋ ਗਿਆ ਸੀ ਜਦੋਂ ਮਾਤਾ ਜੀ ਨੇ ਮੋਹਰਾਂ ਕੱਢ ਕੇ ਲక్ష్ਮੀ ਨੂੰ ਤੇ ਉਹਨੂੰ ਕੁੰਮੇ ਮਾਸ਼ਕੀ ਨੂੰ ਦਿੱਤੀਆਂ ਸੀ। ਉਦੋਂ ਹੀ ਉਹਨੇ ਕਿਹਾ, ਮਾਂ ਜੀ ਛੱਡੋ ਖਹਿੜਾ, ਚਮਕੌਰ ਕੀ ਜਾਣਾ ਆਪਾਂ ਕਰਕੇ, ਆਪਾਂ ਆਪਣੇ ਪਿੰਡ ਜਾਂਦੇ ਹਾਂ, ਜਦੋਂ ਸ਼ਾਂਤੀ ਹੋ ਜਾਏਗੀ ਚਾਰੇ ਪਾਸੇ ਆਪਾਂ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲ ਲਾਂਗੇ। ਤਾਂ ਗੁਰਬਾਣੀ ਦੇ ਅੰਦਰ ਨਾ ਕੂਕਰ ਦੇ ਕੁੱਤੇ ਦੇ ਦੋ ਰੂਪ ਬਿਆਨ ਕੀਤੇ।
ਅੱਛਾ ਜੀ।
ਪਹਿਲਾ ਰੂਪ ਤੇ ਇਹ ਕਿਹਾ ਸਤਿਗੁਰਾਂ ਨੇ ਵੀ ਜੇ ਤੂੰ ਸਿੱਖਿਆ ਲੈਣੀ ਹੈ ਨਾ ਤੇ ਕੁੱਤੇ ਕੋਲੋਂ ਲੈ, ਜਿੰਨਾ ਵਫਾਦਾਰ ਇਹ ਹੈ ਨਾ ਇੰਨਾ ਕੋਈ ਵੀ ਨਹੀਂ ਹੈਗਾ। ਤੇ ਦੂਜਾ ਰੂਪ ਉਹਦਾ ਬਿਆਨ ਕੀਤਾ ਵੀ ਜੇ ਉਹ ਹਲਕ ਜੇ ਤੇ ਸਭ ਤੋਂ ਪਹਿਲਾਂ ਆਪਣੇ ਮਾਲਕ ਨੂੰ ਵੱਢਦਾ ਹੈ। ਜੋ ਕੂਕਰ ਹਲਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਾਖਾ ਭਾਖ ਸਭ ਖਾਏ। ਹੁਣ ਆਪਾਂ ਵੇਖ ਸਕਦੇ ਵੀ ਗੰਗੂ ਦੇ ਅੰਦਰ ਉਸ ਵੇਲੇ ਕਿਹੜਾ ਕੂਕਰ ਜਿਹੜਾ ਸੀ ਉਹ ਜ਼ਿਆਦਾ ਜਿਹੜਾ ਉਹ ਘਰ ਕਰ ਚੁੱਕਾ ਸੀ। ਤਾਂ ਉਸ ਵੇਲੇ ਦੇ ਨਾਲ ਫਿਰ ਉਹਨੇ ਰਾਤ ਦੇ ਵੇਲੇ ਜਿਹੜਾ ਸੀ ਉਹ ਮੋਹਰਾਂ ਦੀ ਥੈਲੀ ਨੂੰ ਚੁਰਾ ਲਿਆ। ਸਵੇਰ ਚੜ੍ਹੀ, ਮਾਤਾ ਜੀ ਨੇ ਜਿਹੜਾ ਸੀ ਉਹ ਦੇਖਿਆ ਮੋਹਰਾਂ ਵਾਲੀ ਥੈਲੀ ਕਿੱਥੇ ਹੈ। ਉਹਨਾਂ ਦੇ ਮਨ ਦਾ ਤਾਂ ਖਿਆਲ ਸੀ ਚਲੋ ਮੈਂ ਗੰਗੂ ਨੂੰ ਦੇਣੀ ਆ, ਕੋਲੋਂ ਆਪਣੇ ਖਰਚ ਕਰਦਾ ਰੋਟੀ ਪਾਣੀ ਹਨਾ ਬਣਾਉਂਦਾ ਪਿਆ ਹੈ, ਤਾਂ ਮੈਂ ਮੋਹਰਾਂ ਦੇ ਦੇਣੀ, ਇਹਦੇ ਤੋਂ ਉਹ ਜਿਹੜਾ ਖਰਚ ਕਰ ਲਏਗਾ। ਉਹ ਤਾਂ ਪਹਿਲਾਂ ਹੀ ਚੁਰਾ ਚੁੱਕਾ ਸੀ। ਜਦੋਂ ਪੁੱਛਿਆ ਵੀ ਮੋਹਰਾਂ ਵਾਲੀ ਥੈਲੀ ਤੇ ਉਹ ਜਿੰਨਾ ਅੰਦਰ ਕੂੜ ਵਰਤੈ ਸੱਚ ਨਾ ਭਾਵੇ, ਜਿਨ੍ਹਾਂ ਦੇ ਅੰਦਰ ਝੂਠ ਹੋਵੇ ਉਹਨਾਂ ਨੂੰ ਸੱਚ ਚੰਗਾ ਹੀ ਨਹੀਂ ਲੱਗਦਾ। ਉਹ ਰੌਲਾ ਪਾਉਣ ਲੱਗ ਗਿਆ, ਨਾਲੇ ਤੁਹਾਨੂੰ ਘਰ ਲਿਆਂਦਾ, ਨਾਲੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ। ਤਾਂ ਫਿਰ ਉਸ ਵੇਲੇ ਦੇ ਨਾਲ ਮਾਤਾ ਜੀ ਨੇ ਇੱਕ ਗੱਲ ਕਹੀ, ਗੰਗੇ ਰੌਲਾ ਨਾ ਪਾ, ਇਹ ਮੋਹਰਾਂ ਦੀ ਤਾਂ ਕੋਈ ਗੱਲ ਨਹੀਂ, ਇਹ ਤਾਂ ਫੇਰ ਆ ਜਾਣਗੀਆਂ, ਪਰ ਆ ਜੋ ਦੋ ਕੀਮਤੀ ਮੋਹਰਾਂ ਮੇਰੇ ਕੋਲ ਹੈ ਨਾ, ਜੇ ਇਹਨਾਂ ਨੂੰ ਕੁਝ ਹੋ ਗਿਆ ਤੇ ਫਿਰ ਕੀ ਕਰਾਂਗੇ। ਪਰ ਹੁਣ ਉਹ ਉਸ ਵੇਲੇ ਦੇ ਨਾਲ ਲਾਲਚ ਦੇ ਵਿੱਚ ਆਇਆ, ਪਿੰਡ ਦੇ ਚੌਧਰੀ ਦੇ ਘਰ ਜਾਂਦਾ, ਜਾ ਕੇ ਸਵੇਰੇ ਹੀ ਆਵਾਜ਼ਾਂ ਦਿੰਦਾ, ਚੌਧਰੀ ਸਾਹਿਬ। ਚੌਧਰੀ ਨੇ ਕਿਹਾ ਸਵੇਰੇ ਸਵੇਰੇ ਕੌਣ? ਕਹਿੰਦਾ ਜੀ ਮੈਂ ਗੰਗਾ ਰਾਮ ਹਾਂ। ਕਹਿੰਦੇ ਸਵੇਰੇ ਸਵੇਰੇ ਕੀ ਕੰਮ ਹੈ? ਕਹਿੰਦਾ ਬੜਾ ਜ਼ਰੂਰੀ ਕੰਮ ਹੈ। ਫਿਰ ਚੌਧਰੀ ਨੂੰ ਨਾਲ ਲੈ ਕੇ ਤੇ ਮੋਰਿੰਡੇ ਥਾਣੇ ਦੇ ਵਿੱਚ ਗਿਆ। ਜਾਨੀ ਖਾਂ ਮਾਨੀ ਖਾਂ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਫੜਨ ਵਾਸਤੇ ਆਉਂਦੇ,
ਬਲਕਿ ਜਾ ਕੇ ਉਹਨਾਂ ਨੂੰ ਸਾਰੀ ਸੀ I D ਦੇ ਦਿੰਦਾ ਕਿ ਮੇਰੇ ਘਰ ਅਨੰਦਪੁਰ ਸਾਹਿਬ ਵਾਲੇ ਗੁਰੂ ਦੇ ਬੱਚੇ ਤੇ ਉਹਨਾਂ ਦੀ ਮਾਤਾ ਮੌਜੂਦ ਨੇ।
ਬਿਲਕੁਲ ਬਿਲਕੁਲ ਜੀ।
ਕੋਈ ਉੱਦਾਂ ਕੋਈ ਰਿਸ਼ਵਤ ਵੀ ਲੈਂਦਾ ਹੋਏਗਾ ਕੋਈ ਇਨਾਮ ਵਜੋਂ?
ਹਾਂ, ਲੱਗੇ ਹਾਂ ਅੱਗੇ ਗੱਲ ਕਰਨ ਲੱਗੇ ਆਪਾਂ। ਫਿਰ ਹੋਇਆ ਕੀ ਕਿ ਉਸ ਵੇਲੇ ਦੇ ਨਾਲ ਜਾਨੀ ਖਾਂ ਮਾਨੀ ਖਾਂ ਜਿਹੜੇ ਫੜਨ ਵਾਸਤੇ ਆਉਂਦੇ ਆ, ਤਾਂ ਮਾਤਾ ਜੀ ਨੇ ਤੁਰਨ ਲੱਗਿਆਂ ਵੈਸੇ ਇੱਕ ਗੱਲ ਕਹੀ ਕਿ ਗੰਗਿਆ, ਜਿਸ ਧਨ ਦੀ ਖਾਤਰ ਤੂੰ ਪਾਪ ਕੀਤਾ ਨਾ, ਇਹ ਧਨ ਕਦੇ ਕਿਸੇ ਦਾ ਬਣਦਾ ਨਹੀਂ ਹੁੰਦਾ। ਤੇ ਇਤਿਹਾਸ ਕਹਿੰਦਾ ਕਿ ਫਿਰ ਜਾਨੀ ਖਾਂ ਮਾਨੀ ਖਾਨ ਨੇ ਸੌ ਰੁਪਈਆ ਇਹਨੂੰ ਦਿੱਤਾ।
ਉਸ ਵੇਲੇ ਦਾ।
ਇਹਨੇ ਕਿਹਾ ਵੀ ਨਹੀਂ ਨਹੀਂ, ਸੌ ਰੁਪਈਆ ਤੇ ਥੋੜਾ, ਇੰਨਾ ਵੱਡਾ ਕੰਮ ਕੀਤਾ। ਕਹਿੰਦੇ ਸੌ ਨਾ ਹੋਰ ਦਿੱਤਾ, ਦੋ ਸੌ ਰੁਪਏ ਦੇ ਜਿਹੜਾ ਸੀ ਲਾਲਚ ਦੇ ਵਿੱਚ ਆਣ ਕੇ ਇਹਨੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ। ਜਦੋਂ ਜਾਨੀ ਖਾਂ ਮਾਨੀ ਖਾਂ ਲੈ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਤੁਰਨ ਲੱਗੇ ਤੇ ਮਾਤਾ ਜੀ ਨੇ ਕਿਹਾ ਵੀ ਇਹ ਪਾਪ ਦੀ ਕਮਾਈ ਕਦੇ ਕਿਸੇ ਨੂੰ ਪਚੀ ਨਹੀਂ। ਹੋਇਆ ਵੀ ਇਦਾਂ ਹੀ ਹੈ ਕਿ ਜਿੱਥੇ ਜਾ ਕੇ ਉਹਨੇ ਚੋਅ ਦੇ ਕੰਢੇ ਦੇ ਉੱਪਰ ਉਸ ਮਾਇਆ ਨੂੰ ਨੱਪਿਆ ਸੀ, ਉਹ ਚੋਅ ਚੜਿਆ, ਪਾਣੀ ਚੜ ਗਿਆ ਤੇ ਉਹ ਮੋਹਰਾਂ ਨੂੰ ਰੋੜ ਕੇ ਲੈ ਗਿਆ, ਪੱਲੇ ਗੰਗੂ ਦੇ ਵੀ ਕੁਝ ਨਹੀਂ ਪਿਆ। ਫਿਰ ਅਗਲੀ ਰਾਤ ਜਿਹੜਾ ਉਹ ਮੋਰਿੰਡੇ ਲਿਆਂਦਾ ਜਾਂਦਾ, ਲਿਆ ਕੇ ਜਾਨੀ ਖਾਂ ਮਾਨੀ ਖਾਨ ਨੇ ਦੋਨਾਂ ਸਾਹਿਬਜ਼ਾਦਿਆਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਕੀਤਾ, ਤਸ਼ੱਦਦ ਕੀਤਾ। ਇਸ ਕਰਕੇ ਕਿਉਂਕਿ ਛੋਟੇ ਲੈਵਲ ਦੇ ਸਿਪਾਹੀ ਸੀ, ਇਹਨਾਂ ਦੇ ਮਨ ਦਾ ਖਿਆਲ ਸੀ ਵੀ ਜੇ ਸਾਹਿਬਜ਼ਾਦੇ ਨੂੰ ਇਸਲਾਮ ਦੇ ਵਿੱਚ ਲਿਆ ਕੇ ਅਸੀਂ ਜਿਹੜਾ ਇਹ ਉਹ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕਰਾਂਗੇ ਤਾਂ ਪੈਸੇ ਜ਼ਿਆਦਾ ਮਿਲਣਗੇ, ਇਨਾਮ ਜ਼ਿਆਦਾ ਮਿਲੇਗਾ। ਇਹਨਾਂ ਨੇ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ, ਇਤਿਹਾਸ ਤੇ ਇੱਥੋਂ ਤੱਕ ਵੀ ਕਹਿੰਦਾ ਵੀ ਤੋੜਿਆਂ 'ਚ ਪਾ ਕੇ ਉੱਤੋਂ ਬੰਨ੍ਹ ਛੱਡਿਆ ਵੀ ਤਸ਼ੱਦਦ ਹੋਏਗਾ। ਤਾਂ ਕੁਛ ਵੀ ਹੋਵੇ, ਇਹਦਾ ਮਤਲਬ ਵੀ ਮੋਰਿੰਡੇ ਥਾਣੇ ਦੇ ਵਿੱਚ ਜਿੱਥੇ ਸਾਹਿਬਜ਼ਾਦਿਆਂ ਨੇ ਰਾਤ ਬਤੀਤ ਕੀਤੀ ਹੈ, ਉੱਥੇ ਉਹਨਾਂ ਦੇ ਉੱਪਰ ਤਸ਼ੱਦਦ ਹੋਇਆ। ਔਰ ਸਭ ਤੋਂ ਵੱਡਾ ਤਸ਼ੱਦਦ ਇਹੀ ਸੀ ਕਿ ਨਿੱਕੇ ਨਿੱਕੇ ਸਾਹਿਬਜ਼ਾਦੇ ਤੇ ਉੱਤੋਂ ਭੁੱਖ ਜਿਹੜੀ ਆ, ਉਹ ਖਾਣ ਵਾਸਤੇ ਕੁਝ ਵੀ ਨਹੀਂ ਦਿੱਤਾ ਗਿਆ। ਤਾਂ ਫਿਰ ਜਿਹੜਾ ਇਹ ਉਸ ਵੇਲੇ ਦੇ ਨਾਲ ਅਗਲਾ ਜਦੋਂ ਦਿਨ ਚੜ੍ਹਿਆ, ਜਾਨੀ ਖਾਂ ਮਾਨੀ ਖਾਨ ਨੇ ਜਾ ਕੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਕਿਹਾ। ਵਜ਼ੀਰ ਖਾਨ ਜਿਹੜਾ ਚਮਕੌਰ ਦੇ ਵਿੱਚੋਂ ਥੱਕਾ ਟੁੱਟਾ ਆਇਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਫੇਰ ਨਹੀਂ ਫੜੇ ਗਏ, ਬੜਾ ਗੁੱਸੇ ਦੇ ਵਿੱਚ ਹੈ। ਉਹਨੂੰ ਆਉਂਦੇ ਨੂੰ ਖਬਰ ਸੁਣਾਈ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਤੇ ਦੋਨੋਂ ਸਾਹਿਬਜ਼ਾਦੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਚਾਅ ਚੜ੍ਹ ਗਿਆ, ਹੁਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਚੱਲ ਕੇ ਜਿਹੜਾ ਉਹ ਮੇਰੇ ਕੋਲ ਆਉਣਗੇ। ਤਾਂ ਫਿਰ ਉਸ ਵੇਲੇ ਦੇ ਨਾਲ ਮੋਰਿੰਡੇ ਤੋਂ ਸਰਹੰਦ ਜਿਹੜਾ ਉਹ ਲਿਆਂਦਾ ਗਿਆ। ਇੱਥੇ ਲਿਆ ਕੇ ਦੋਨੋਂ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਸਰਹੰਦ ਦੇ ਵਿੱਚ ਉਸ ਵੇਲੇ ਦੇ ਨਾਲ ਅੱਠ ਬੁਰਜ ਸੀ। ਇਹਨਾਂ ਅੱਠ ਬੁਰਜਾਂ ਦੇ ਵਿੱਚੋਂ ਸਭ ਤੋਂ ਉੱਚਾ ਬੁਰਜ ਜਿਹੜਾ ਉਹ ਇਹ ਸੀ ਜਿਹਨੂੰ ਠੰਡਾ ਬੁਰਜ ਕਿਹਾ ਜਾਂਦਾ। ਇਹਦੀ ਉਚਾਈ ਜਿਹੜੀ ਇੱਕ ਸੌ ਚਾਲੀ ਫੁੱਟ ਦੇ ਕਰੀਬ ਸੀ।
ਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਤੇ ਹਮਲਾ ਕੀਤਾ ਸੀ ਤੇ ਉਸ ਵੇਲੇ ਦੇ ਨਾਲ ਉਹਨੇ ਬਾਕੀ ਸੱਤ ਬੁਰਜ ਜਿਹੜੇ ਉਹ ਢਾਹ ਦਿੱਤੇ ਸੀ, ਲੇਕਿਨ ਠੰਡਾ ਬੁਰਜ ਨਹੀਂ ਸੀ ਢਾਇਆ ਕਿ ਇਹ ਹੁਣ ਸਾਹਿਬਜ਼ਾਦਿਆਂ ਦੀ ਯਾਦ ਵਜੋਂ ਰਹੇਗਾ। ਉਹ ਵੱਖਰੀ ਗੱਲ ਹੈ, ਅੱਜ ਦੇ ਸਮੇਂ ਵਿੱਚ ਆਪਾਂ ਉਹਨੂੰ ਸਾਂਭ ਨਹੀਂ ਸਕੇ।
ਤਾਂ ਇਸ ਠੰਡੇ ਬੁਰਜ ਦੇ ਵਿੱਚ ਜਿੱਥੇ ਆਲੇ ਦੁਆਲੇ ਪਾਣੀ ਦੀ ਖਾਈ ਸੀ, ਜਦੋਂ ਹਵਾ ਆਉਂਦੀ ਸੀ ਠੰਡੀ ਠਾਰ ਆਉਂਦੀ ਸੀ, ਗਰਮੀਆਂ ਦੇ ਦਿਨਾਂ ਵਿੱਚ ਵੀ ਇੱਥੇ ਠੰਡ ਲੱਗਦੀ ਸੀ। ਤੇ ਠੰਡ ਦੀ ਪੋਹ ਦੀ ਰਾਤ ਵਿੱਚ ਇੱਥੇ ਕੀ ਕੁਝ ਹੁੰਦਾ ਹੋਏਗਾ। ਸਾਹਿਬਜ਼ਾਦਿਆਂ ਦੇ ਬੁੱਲ ਜਿਹੜੇ ਸੀ ਉਹ ਨੀਲੇ ਹੁੰਦੇ ਜਾ ਰਹੇ ਸੀ। ਮਾਂ ਫਿਰ ਉਹਨਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਲਾ ਕੇ ਨਿੱਘ ਦੇਣ ਦਾ ਯਤਨ ਕਰਦੀ ਸੀ। ਨਾਲੇ ਮਾਂ ਫਿਰ ਹੁਣ ਜਿਹਦੇ ਜਿੱਥੇ ਇੱਕ ਪਾਸੇ ਠੰਡ ਸੀ, ਉੱਥੇ ਨਾਲ ਨਾਲ ਗਰਮ ਸਾਖੀਆਂ ਸੁਣਾ ਰਹੀ ਸੀ। ਗਰਮ ਸਾਖੀਆਂ ਦਾ ਭਾਵ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਤੇ ਬੈਠੇ ਅੱਗ ਨਾਲ ਸੰਬੰਧਿਤ ਹੈ।
ਜੀ।
ਜਿਵੇਂ ਪ੍ਰਹਿਲਾਦ ਨੂੰ ਜਿਹੜਾ ਹੈ ਥੰਮ ਦੇ ਨਾਲ ਜੱਫਾ ਪਵਾ ਕੇ ਸਾੜਨ ਦਾ ਯਤਨ ਕੀਤਾ ਗਿਆ, ਇਹ ਸਾਖੀਆਂ ਸੁਣਾਈਆਂ ਜਾ ਰਹੀਆਂ ਸੀ। ਕਿਵੇਂ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਸਤੀ ਦਾਸ ਮਤੀ ਦਾਸ ਜੀ ਦੀਆਂ ਸਾਖੀਆਂ ਮਾਂ ਜਿਹੜੀ ਹੈ ਉਹ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਸੁਣਾਉਂਦੀ ਰਹੀ। ਨਾਲੇ ਮਾਂ ਜੀ ਨੇ ਕਿਹਾ ਵੀ ਦੇਖਿਓ, ਹੁਣ ਕੱਲ੍ਹ ਨੂੰ ਤੁਹਾਡੇ ਉੱਪਰ ਇੱਕ ਬਹੁਤ ਵੱਡਾ ਇਮਤਿਹਾਨ ਜਿਹੜਾ ਉਹ ਪੈਣਾ ਹੈ, ਤੁਸੀਂ ਕਿਤੇ ਡੋਲ ਨਾ ਜਾਇਓ। ਲਾਲਚ ਲਾਲਚ ਕਰਕੇ ਤੇ ਨਹੀਂ ਡੋਲ ਸਕਦੇ, ਤਸ਼ੱਦਦ ਤਸ਼ੱਦਦ ਤੁਹਾਡੇ ਉੱਪਰ ਹੋਣਾ ਹੈ, ਜ਼ੁਲਮ ਹੋਣਾ ਹੈ, ਤਾਂ ਤੁਸੀਂ ਜਿਹੜਾ ਇਹ ਦਾਦੇ ਦੀ ਪੱਗ ਨੂੰ ਜਿਹੜਾ ਉਹ ਦਾਗ ਨਹੀਂ ਲਾਉਣਾ। ਦੋਨੋਂ ਸਾਹਿਬਜ਼ਾਦੇ ਵੀ ਜਿਹੜੇ ਸੀ ਉਹ ਮਾਤਾ ਜੀ ਦੀਆਂ ਗੱਲਾਂ ਸੁਣਦੇ ਰਹੇ ਤੇ ਸੁਣਦਿਆਂ ਸੁਣਦਿਆਂ ਜਿਹੜਾ ਉਹ ਨਾਲੇ ਹੰਗਾਰੇ ਦਿੰਦੇ ਰਹੇ ਤੇ ਨਾਲੇ ਫਿਰ ਜਿਹੜਾ ਇਦਾਂ ਕਰਕੇ ਸਾਰੀ ਰਾਤ ਜਿਹੜੀ ਉਹ ਬਤੀਤ ਹੋ ਜਾਂਦੀ ਹੈ। ਅਗਲਾ ਦਿਨ ਚੜ੍ਹਦਾ ਹੈ, ਸਿਪਾਹੀ ਜਿਹੜੇ ਹੈ ਉਹ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਉਂਦੇ ਹੈ। ਤਾਂ ਮਾਤਾ ਜੀ ਨੇ ਤੇ ਕਿਹਾ ਵੀ ਵੀ ਇਹ ਸੱਤ ਤੇ ਨੌ ਸਾਲ ਦੇ ਨਿੱਕੇ ਨਿੱਕੇ ਸਾਹਿਬਜ਼ਾਦੇ, ਇਹਨਾਂ ਦਾ ਕੀ ਕਸੂਰ ਹੈ? ਤਾਂ ਉਹ ਜਿਹੜੇ ਸਿਪਾਹੀ ਆਏ ਸੀ ਉਹ ਕਹਿੰਦੇ, ਮਾਂ ਜੀ ਅਸੀਂ ਤੇ ਹੁਕਮ ਦੇ ਬੱਝੇ ਆਏ, ਸਾਨੂੰ ਕੀ ਪਤਾ ਵੀ ਇਹਨਾਂ ਦਾ ਕੀ ਕਸੂਰ ਹੈ।
ਕਸੂਰ ਹੈ।
ਮਾਤਾ ਜੀ ਨੇ ਉਸ ਵੇਲੇ ਦੇ ਨਾਲ ਦੋਨਾਂ ਸਾਹਿਬਜ਼ਾਦਿਆਂ ਨੂੰ ਜਿਹੜਾ ਵਾ ਉਹ ਸਿਪਾਹੀਆਂ ਦੇ ਨਾਲ ਤੋਰ ਦਿੱਤਾ, ਲੇਕਿਨ ਮਾਤਾ ਗੁਜਰੀ ਜੀ ਜਿਹੜੇ ਸੀ ਉਹ ਉੱਪਰੋਂ ਬੁਰਜ ਦੇ ਵਿੱਚੋਂ ਸਾਰਾ ਕੁਝ ਵੇਖਦੇ ਰਹਿੰਦੇ ਹੈ। ਰਸਤੇ 'ਚ ਜਾਂਦੇ ਹੋਏ ਜਿਹੜੇ ਸਿਪਾਹੀ ਸੀ ਉਹਨਾਂ ਨੇ ਵੀ ਦੋਨਾਂ ਸਾਹਿਬਜ਼ਾਦਿਆਂ ਨੂੰ ਬੜਾ ਸਮਝਾਉਣ ਦਾ ਆਪਣੇ ਵੱਲੋਂ ਯਤਨ ਕੀਤਾ ਵੀ ਤੁਸੀਂ ਵਜ਼ੀਰ ਖਾਨ ਦੇ ਸਾਹਮਣੇ ਜਾ ਕੇ ਕਿਵੇਂ ਝੁਕਣਾ ਹੈ, ਤੁਸੀਂ ਸਲਾਮ ਕਰਨੀ ਹੈ, ਤੁਸੀਂ ਇਸਲਾਮ ਦੇ ਵਿੱਚ ਆਉਣਾ ਹੈ। ਤਾਂ ਫਿਰ ਕਚਹਿਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਲਾਲਚ ਕਰਕੇ, ਡਰਾਵਿਆਂ ਕਰਕੇ, ਜ਼ੁਲਮ ਕਰਕੇ ਉਹਨਾਂ ਨੂੰ ਡਲਾਉਣ ਦਾ ਜਿਹੜਾ ਉਹ ਯਤਨ ਕੀਤਾ ਗਿਆ ਸੀ।